ਲੈ ਭੈਣੇ ਦੇਖਦੀ ਆਂ, ਜਾਵਾਂ ਭੈਣ ਕੋਲੇ। ਉਹ ਤਾਂ ਹੁਣ ਕੋਈ ਨੀ ਕੰਜਰ ਬੋਲਦਾ, ਮੈਨੂੰ ਤਾਂ ਜਾਣਾ ਹੀ ਪਊ, ਇੱਕ ਆਪਦੇ ਘਰੇ ਔਖੀ ਐ। ਨੂੰਹ ਪੁੱਤਾਂ ਦਾ ਰਾਜ ਐ, ਉਹ ਬੰਦਾ ਅਣ ਹੋਇਆ ਮੇਰੀ ਭੈਣ ਦਾ। ਕਾਹਨੂੰ ਅਸੀਂ ਤਾਂ ਭੈਣੇ ਦੋਨੇ ਭੈਣਾਂ ਦੋਨੇ ਔਖੀਆਂ ਅਸੀਂ ਤਾਂ। ਚੱਲ ਆ ਦੋ ਸੂਟ ਲੈ ਗਈ ਚੰਗੇ ਮਾੜੇ ਸਮਿਆ ਕੇ ਮੈਂ ਤਾਂ ਵਿਚਾਰੀ ਨੂੰ। ਆ ਡੱਬਾ ਲੈ ਜਾਨੀ ਆਂ ਦੀਵਾਲੀ ਦਾ। ਹੋਰ ਕੀ ਕਰਾਂ ਭੈਣੇ, ਆਈਆਂ ਵੇਲਾ ਪੂਰਾ ਕਰਨਾ, ਮੇਰੇ ਤਾਂ ਨੂੰਹ ਪੁੱਤ ਹਜੇ ਫੇਰ ਵੀ ਠੀਕ ਨੇ। ਚੱਲ ਦੇਖਦੀ ਆਂ, ਜਾਂਦੀ ਆਂ ਫਿਰ। ਨਹੀਂ ਜਾਵਾਂ ਭੈਣ ਕੋਲੇ।
ਲੈ ਕੁੜੇ, ਦੀਵਾਲੀ ਟੱਪੀ ਨੂੰ ਮਹੀਨਾ ਹੋਣ ਵਾਲਾ ਹੋ ਗਿਆ, ਕੋਈ ਨਹੀਂ ਆਇਆ ਹੈਗਾ, ਨਾ ਤਾਂ ਉਹੀ ਗੱਲ ਭਰਾ ਆਇਆ, ਨਾ ਕੋਈ ਭਰਜਾਈ ਆਈ, ਤੇ ਕਿਸੇ ਨੇ ਫੋਨ ਵੀ ਨਹੀਂ ਲਾਇਆ ਹੈਗਾ। ਮਾਵਾਂ ਨਾਲ ਹੀ ਪੇਕੇ ਹੁੰਦੇ ਨਾ, ਕੌਣ ਆਉਂਦਾ ਅੱਜ ਕੱਲ੍ਹ? ਆਂਦਾ ਨਾ ਤਾਂ ਭਰਾ ਆਇਆ ਨਾ ਭਰਜਾਈ ਆਈ, ਭਤੀਜਿਆਂ ਨੇ ਤਾਂ ਆਉਣਾ ਹੀ ਕੀ ਆ, ਫੋਨ ਵੀ ਨਹੀਂ ਲਾਉਂਦੇ ਹੈਗੇ ਵੀ ਫੋਨ ਤਾਂ ਲਾ ਦੇਣ ਚੱਲ ਵੀ ਭੂਆ ਕਿਵੇਂ ਹੈ ਕਿਵੇਂ ਨਾ। ਕੋਈ ਨਹੀਂ ਅੱਜ ਕੱਲ੍ਹ ਸਿਆਣਦਾ ਬਈ, ਉਹੀ ਗੱਲ ਕਿ ਹੈਂ ਧੀ ਜੰਮੀ ਭੈਣ ਵਿਸਰੀ, ਭੂਆ ਕਿਹਦੇ ਯਾਦ ਆ? ਭੂਆ ਨੂੰ ਕੌਣ ਯਾਦ ਕਰਦਾ ਹੈਂ? ਭੈਣ ਵੀ ਨਹੀਂ, ਉਹੀ ਗੱਲ, ਭੈਣ ਨੇ ਵੀ ਨਹੀਂ ਫੋਨ ਫਾਨ ਲਾਇਆ, ਪਤਾ ਨਹੀਂ ਕੀ ਗੱਲ। ਚੱਲ ਦੇਖਦੀ ਆ, ਫੋਨ ਆਈ ਤਾਂ ਜਾਂਦਾ, ਕਿਹਦਾ ਆ ਗਿਆ? ਕਰ ਦਿੰਦੇ ਨੇ। ਲੈ ਤਿੰਨ ਚਾਰ ਮਿਸ ਕਾਲਾਂ ਆ ਰਹੀਆਂ ਨੇ ਭੈਣ ਦੀਆਂ ਹੀ ਨੇ, ਮੈਂ ਦੇਖਾਂ ਮੈਂ। ਹੈਲੋ, ਹਾਂ ਭੈਣੇ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਐ? ਜਵਾਕ ਜੱਲੇ ਠੀਕ ਹੈ ਸਾਰੇ? ਹਾਂ ਹਾਂ, ਠੀਕ ਹੈ ਆਪਣੇ ਤਾਂ, ਤੂੰ ਦੱਸ। ਫੋਨ ਫਾਨ ਹੀ ਨਹੀਂ ਲਾਇਆ, ਮੈਂ ਤਾਂ ਉਡੀਕੀ ਜਾਂਦੀ ਸੀ। ਦੇਖ ਲੈ ਕੁੜੇ, ਪਿੰਡੋਂ ਵੀ ਨਹੀਂ ਕੋਈ ਆਇਆ ਹੈਗਾ, ਕਿੰਨਾ ਟਾਈਮ ਹੋ ਗਿਆ। ਉਹਨਾਂ ਨੂੰ ਕੀ ਲੋੜ ਹੈ, ਉਹੀ ਗੱਲ ਫਿਰ। ਹੂੰ ਹਾਂ ਭੈਣੇ, ਆਵਾਜ਼ ਹੀ ਨਹੀਂ ਆਉਂਦੀ ਹੈਗੀ। ਹਾਂ ਹਾਂ, ਚੱਲ ਮੈਂ ਦੇਖਦੀ ਹਾਂ। ਹਾਂ, ਚੱਲ ਤੂੰ ਤਾਂ ਯਾਦ ਕਰਿਆ, ਚੰਗਾ ਹੋ ਗਿਆ। ਉਹੀ ਗੱਲ ਵੀ ਭਰਾ ਭਰਜਾਈ ਨਾਲ ਤਾਂ ਭੈਣ ਹੀ ਵਧੀਆ ਰਹਿ ਗਈ ਜਿਹੜੀ ਨੇ ਯਾਦ ਕਰ ਲਿਆ ਮੈਨੂੰ। ਹਾਂ ਹਾਂ, ਆ ਜਾ ਭੈਣੇ ਫਿਰ ਤੂੰ। ਨਹੀਂ ਮੈਨੂੰ ਤਾਂ ਗੋਡੇ ਗੋਡੇ ਚਾਅ ਚੜ ਗਿਆ ਭੈਣੇ, ਜੇ ਤੂੰ ਕਹਿ ਤਾ ਵੀ ਮੈਂ ਤੇਰੇ ਕੋਲੇ ਆਉਣੀ ਆ। ਚੱਲ ਉਹਨਾਂ ਨਾਲ ਤਾਂ ਤੂੰ ਹੀ ਚੰਗੀ ਰਹੀ ਜਿਹੜੀ ਨੇ ਯਾਦ ਤਾਂ ਕਰ ਲਿਆ ਮੈਨੂੰ, ਉਹ ਤਾਂ ਜਮਾਂ ਹੀ ਭੁੱਲ ਭੱਲ ਗਏ। ਹਾਂ, ਨਹੀਂ ਚੱਲ ਭੈਣੇ ਆ ਜਾ, ਚੰਗਾ, ਮੈਨੂੰ ਤਾਂ ਗੋਡੇ ਗੋਡੇ ਚਾਅ ਚੜ ਗਿਆ। ਕਦੋਂ ਕੁ ਆ ਜਾਏਂਗੀ? ਚੜ ਗਈ ਤੂੰ? ਚੱਲ ਟਾਈਮ ਜੇ ਨਾਲ ਆ ਜਾ ਭੈਣੇ, ਮੈਂ ਤਾਂ ਆਂਹਦੀ ਰਾਤ ਲਾ ਜੀ। ਹਾਂ ਭੈਣਾਂ ਭੈਣਾਂ ਦੁੱਖ ਸੁੱਖ ਕਰ ਲਾਂਗੇ, ਗੱਲਾਂ ਬਾਤਾਂ ਕਰ ਲਾਂਗੇ, ਮੈਂ ਤਾਂ ਕਹਿੰਦੀ ਤੂੰ ਲਾ ਜੀ ਦੋ ਦਿਨ। ਹੈਂ ਚੱਲ ਠੀਕ ਹੈ, ਪਰ ਚੱਲ ਦੇਖ ਲਈ ਭੈਣੇ, ਜੇ ਰਿਹਾ ਗਿਆ ਤਾਂ ਰਹਿ ਜੀ। ਚੱਲ ਮੈਨੂੰ ਤਾਂ ਨਾ ਬਾਹਲਾ ਹੀ ਚਾਅ ਚੜਿਆ, ਚੱਲ ਆ ਜਾ ਫਿਰ ਤੂੰ। ਕ- ਕਿੰਨੇ ਕੁ ਟਾਈਮ ਚ ਆ ਜਾਏਂਗੀ? ਚੰਗਾ ਭੈਣੇ, ਆ ਜਾ ਫਿਰ। ਠੀਕ ਹੈ, ਅੱਧੇ ਘੰਟੇ ਚ ਹੈ। ਚੱਲ ਆ ਜਾ ਫਿਰ, ਤਾਂ ਨੇੜੇ ਹੀ ਲੱਗ ਗਈ। ਹਾਂ ਹਾਂ, ਚੱਲ ਠੀਕ ਹੈ ਭੈਣੇ। ਲੈ ਭਰਾ ਭਰਜਾਈ ਨਾਲ ਤਾਂ ਭੈਣ ਹੀ ਚੰਗੀ ਰਹਿ ਗਈ ਜਿਹੜੀ ਨੇ ਯਾਦ ਤਾਂ ਕਰ ਲਿਆ ਵੀ ਮੇਰੀ ਛੋਟੀ ਭੈਣ ਹੈਗੀ ਹੈ। ਚੱਲ ਉਹੀ ਉਹੀ ਗੱਲ, ਚੱਲ ਆ ਜੂਗੀ, ਦੁੱਖ ਸੁੱਖ ਕਰ ਲਾਂਗੇ ਦੋਨੇ ਭੈਣਾਂ, ਮਿਲ ਜੂਗੀ। ਚੱਲ ਦੀਵਾਲੀ ਲੰਘੀ ਨੂੰ ਤਾਂ ਮਹੀਨਾ ਹੋ ਗਿਆ, ਉਹੀ ਗੱਲ ਵੀ ਚੱਲ ਇਹਦਾ ਧੰਨਵਾਦ ਜਿਹੜੀ ਨੇ ਯਾਦ ਕਰ ਲਿਆ ਮੈਨੂੰ। ਚੱਲ ਮੈਂ ਕੋਈ ਕੰਮ ਧੰਦਾ ਦੇਖਾਂ ਹੁਣ।
ਕੋਈ ਦਾਲ ਪਾਣੀ ਬਣਾ ਲਾਂ, ਰੋਟੀ ਪਾਣੀ ਤਾਂ ਖਾਊਗੀ ਆ ਕੇ। ਬਾਰਾਂ ਇੱਕ ਵੱਜ ਗਿਆ ਹੁਣ ਤਾਂ, ਦੂਰੋਂ ਆਊਗੀ ਫਿਰ ਤੜਕੇ ਸੁਨੇਹਾਂ ਦੀ ਚੜੀ ਹੋਊਗੀ।
ਆਮਨੇ ਨੇ ਤਾਂ ਵੀ ਮਾਸੀ ਨੂੰ ਫੋਨ ਕਰਿਆ ਸੀ, ਮੈਂ ਕਿਹਾ ਵੀ ਮੈਨੂੰ ਲੈ ਜਾ ਭਾਈ। ਮੈਂ ਸਾਡੇ ਤੋਂ ਆਈ ਆਂ ਕਿ ਇਹਨਾਂ ਦਾ ਅੱਡਾ ਏਡੀ ਦੂਰ ਹੈ, ਪੁੱਛਣਾ। ਹੋਰ ਕੀ ਕਰਾਂ ਭੈਣੇ, ਪੱਟੀ ਗਲੀ ਪਈ ਐ ਲੈ, ਰੇਤਾ ਖਾਨਾ ਪਿੰਡ ਚ ਇਹਨਾਂ ਦੇ। ਖਬਰ ਕੋਈ ਘਰੇ ਹੋਊਗਾ ਕਿ ਨਾ, ਦੇਖਦੀ ਆਂ। ਕੁੜੇ ਘਰੇ ਆ ਭਾਈ, ਭੈਣੇ ਘਰੇ ਆ? ਹੋਰ ਨੀ ਭੈਣੇ, ਮੈਂ ਕਿਹਾ ਤੂੰ ਤਾਂ ਨਹੀਂ ਆਉਂਦੀ ਨਾ ਫੋਨ ਕਰੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੈ?
ਹਾਂ ਠੀਕ ਹੈ, ਹੋਰ ਸੁਣਾ?
ਹੋਰ ਸਾਰੇ ਵਧੀਆ ਸਾਰੇ। ਲੈ ਭੈਣੇ ਤੇਰੇ ਕੱਪੜੇ।
ਹੋਰ ਕੱਪੜਿਆਂ ਨੂੰ ਦੱਸ ਕੀ ਸੀ, ਮੈਨੂੰ ਤਾਂ ਹੁਣ ਗੋਡੇ ਗੋਡੇ ਚਾਅ ਚੜ ਗਿਆ ਜਦੋਂ ਤੂੰ ਕਿਹਾ ਮੈਂ ਆਉਣੀ ਆ।
ਭੈਣੇ ਕੋਈ ਨਾ। ਹੋਰ ਮੈਂ ਆਖਿਆ ਕੁੜੇ ਉਹ ਤਾਂ ਗਏ ਨੀ, ਜਾਇਆ ਨੀ ਗਿਆ।
ਹੈਂ।
ਉਹ ਆਂਹਦਾ ਭੂਆ ਮੈਨੂੰ ਡਿੱਕਾ ਲੱਗ ਗਿਆ ਐਤਕੀ, ਭੂਆ ਕੋਲੇ ਜਾਇਆ ਨੀ ਗਿਆ ਭਾਈ।
ਅੱਛਾ।
ਮੈਂ ਕਿਹਾ ਮੈਂ ਵਗ ਜਾਨੀ ਆ। ਆ ਲੈ ਭੈਣੇ ਤੇਰਾ ਡੱਬਾ।
ਫੇਰ
ਮੈਂ ਜਵਾਕ ਝਾਕਣਗੇ ਕੁੜੇ, ਫੇਰ ਵੀ ਆਸ ਹੁੰਦੀ ਹੈ ਭੈਣੇ।
ਕੋਈ ਨੀ, ਫੇਰ ਕੀ ਹੋ ਗਿਆ ਸੀ, ਜਵਾਕ ਤਾਂ ਉਹੀ ਗੱਲ ਸਾਰਾ ਦਿਨ ਹੀ ਖਾਈ ਜਾਂਦੇ ਨੇ ਜਵਾਕ ਤਾਂ, ਤੈਨੂੰ ਪਤਾ ਹੀ ਹੈ।
ਹੋਰ ਮੈਂ ਕਿਹਾ ਚੱਲ ਜਿਹੇ ਜਿਹੇ ਮੇਰੇ ਕੋਲ ਚੰਗੇ ਮਾੜੇ, ਮੈਂ ਤਾਂ ਭੈਣੇ ਸਮਾ ਕੇ ਹੀ ਲਿਆਈ ਆਂ ਤੇਰੇ।
ਹੈਂ।
ਹੋਰ ਲੈ ਭੈਣੇ ਦੇਖ ਲੈ।
ਹਾਂ ਸੋਹਣੇ ਆ ਭੈਣੇ ਸੂਟ ਤਾਂ।
ਹੈਂ
ਬਸ ਉਹੀ ਗੱਲ ਵੀ ਪਾਣੀ ਲਿਆਉਣੇ ਆ ਭੈਣੇ, ਫੇਰ ਦਿਖਾਈ ਤੂੰ ਮੈਨੂੰ ਸਮਾਨ।
ਚੰਗਾ ਭੈਣੇ ਫੇਰ ਦੇਖ ਲੈ। ਚੰਗਾ ਲਿਆ ਭੈਣੇ।
ਹੋਰ
ਮੈਂ ਤਾਂ ਆਮਨੇ ਨੂੰ ਫੋਨ ਲਾਇਆ ਤੀ, ਚੱਕਿਆ ਨੀ।
ਭਰਾ ਭਰਜਾਈ ਨੂੰ ਤਾਂ ਸਰ ਗਿਆ, ਮਾਂ ਪਿਓ ਬਿਨਾਂ ਉਹੀ ਗੱਲ ਵੀ ਲੈ ਵੱਡੀਆਂ ਭੈਣਾਂ ਮਾਵਾਂ ਵਰਗੀਆਂ ਹੀ ਹੁੰਦੀਆਂ ਨਾ। ਚੱਲ ਭੈਣ ਨੇ ਸੋਚਿਆ ਵੀ ਮੈਂ ਛੋਟੀ ਭੈਣ ਕੋਲੇ ਜਾਇਆ ਵਾਂ, ਉਹਨਾਂ ਨੂੰ ਤਾਂ ਸਰ ਗਿਆ, ਉਹ ਤਾਂ ਨਹੀਂ ਆਏ ਹੈਗੇ। ਹੈਂ। ਚੱਲ ਭੈਣ ਦਾ ਤਾਂ ਫੇਰ ਵੀ ਮੱਚਿਆ, ਵੱਡੀ ਭੈਣ ਮਾਂ ਵਰਗੀ ਹੁੰਦੀ ਹੈ। ਲੈ ਭੈਣੇ ਪਾਣੀ ਲੈ। ਹੋਰ ਜਵਾਕ ਜਨੇ ਸਾਰੇ ਠੀਕ ਸੀ ਭੈਣੇ?
ਸਾਰੇ ਠੀਕ ਨੇ ਭੈਣੇ। ਹੋਰ ਠੀਕ ਆ ਭੈਣੇ, ਬਸ ਆਵੇ ਮੋਢਾ ਮੁੱਢਾ ਬਣਾਈ ਫਿਰਦੀਆਂ ਲੈ।
ਤੂੰ ਠੀਕ ਰਹਿੰਦੀ ਹੈ ਹੁਣ? ਹੋਰ ਕੀ ਹੈ, ਹੋਰ ਕੀ ਹੈ ਫਿਰ।
ਆਈ ਆਈਆਂ ਫਿਰ ਹਾਰ ਕੇ, ਮੈਂ ਕਿਹਾ ਦਿਨ ਬਾਹਲੇ ਹੋ ਗਏ।
ਚੱਲ ਕੋਈ ਨੀ, ਉਹੀ ਗੱਲ ਮੈਨੂੰ ਤਾਂ ਇੰਨੀ ਇੰਨੀ ਖੁਸ਼ੀ ਹੋਈ ਜਦੋਂ ਤੂੰ ਕਿਹਾ ਮੈਂ ਆਉਣੀ ਆ, ਮੈਂ ਕਿਹਾ ਉਹਨਾਂ ਨੂੰ ਤਾਂ ਸਰ ਗਿਆ।
ਹੋਰ ਮੈਂ ਕਿਹਾ ਮੈਂ ਹੀ ਜਾ ਕੇ ਆਉਣੀ ਆ।
ਚੱਲ ਭੈਣ ਨੇ ਸੋਚਿਆ ਵੀ ਮੈਂ ਛੋਟੀ ਭੈਣ ਕੋਲ ਜਾਇਆ ਵਾਂ।
ਚੱਲ ਭੈਣੇ ਸੌ ਮਜਬੂਰੀਆਂ ਹੁੰਦੀਆਂ ਨੇ, ਕੋਈ ਨਾ, ਆਪਣੇ ਤਾਂ ਫੇਰ ਵੀ ਚੰਗੇ ਨੇ ਵਾਲਿਆਂ ਨਾਲੋਂ।
ਹੈਂ। ਚੰਗੇ ਨਾ ਹਾਂ।
ਹਾਂ ਉਹ ਮੈਨੂੰ ਤਾਂਹੀਓ ਫੋਨ ਕਰਿਆ ਤੀ ਛੋਟਿਆਂ ਨੇ, ਆਂਹਦੇ ਤੂੰ ਜਾਇਆ ਭੂਆ ਜੀ ਭੂਆ ਕੋਲੇ ਵੀ ਅਹ, ਸਾਥੋਂ ਅਜੇ ਜਾਇਆ ਨੀ ਜਾਂਦਾ, ਠਹਿਰ ਕੇ ਜਾਵਾਂਗੇ।
ਅੱਛਾ। ਮੈਨੂੰ ਤਾਂ ਫੋਨ ਵੀ ਨੀ ਲਾਇਆ, ਮੈਨੂੰ ਤਾਂ ਹੈ ਵੀ ਨੀ ਦੱਸਿਆ ਵੀ ਸਾਨੂੰ ਕੋਈ ਕੰਮ ਹੋ ਗਿਆ, ਮੈਥੋਂ ਸਾਥੋਂ ਆਇਆ ਨੀ ਜਾਂਦਾ।
ਉਹ ਬਸ ਊਈਂ ਚੇਖ ਮੰਨ ਗਏ।
ਹੈਂ। ਮੈਂ ਤਾਂ ਉਹੀ ਗੱਲ ਵੀ ਇੰਨਾ ਐ ਕਰੀ ਜਾਂਦੀ ਆ ਵੀ ਲੈ ਕੋਈ ਵੀ ਨੀ ਆਇਆ ਹੈਗਾ, ਮਹੀਨਾ ਦੋ ਦੀਵਾਲੀ ਨੂੰ ਵੀ ਮਹੀਨਾ ਹੋਣ ਵਾਲਾ ਹੋ ਗਿਆ।
ਹੋਰ ਹੋ ਜਾਂਦਾ ਭੈਣੇ, ਹੋ ਜਾਂਦਾ। ਹਾਂ ਹੋ ਗਿਆ ਬਸ ਮਹੀਨਾ।
ਹੈਂ ਮੈਨੂੰ ਤਾਂ ਉਹੀ ਗੱਲ ਗੋਡੇ ਗੋਡੇ ਚਾਅ ਚੜ ਗਿਆ ਜਦੋਂ ਤੂੰ ਕਿਹਾ ਮੈਂ ਆਉਣੀ ਆ।
ਹੋਰ ਹੋਰ ਮੈਂ ਆਖਿਆ ਚੱਲ ਜਵਾਕ ਝਾਕਦੇ ਨੇ ਦੋ ਚੰਗੇ ਮਾੜੇ ਜਿਹੇ ਜਿਹੇ ਮੈਥੋਂ ਸੂਟ ਘਰੇ ਹੀ ਪਏ ਤੇ ਭੈਣੇ ਆ ਤਾਂ ਮੈਂ ਲਿਆਈ ਤੀ।
ਹੈਂ।
ਮੈਂ ਚੱਲ ਸਮਿਆ ਦੇ।
ਚੱਲ ਕੋਈ ਨੀ ਭੈਣੇ, ਕੱਪੜਿਆਂ ਨੂੰ ਦੱਸ ਕੀ ਸੀ, ਊਂ ਹੀ ਆ ਜਾਂਦੀ ਮੇਰੇ ਕੋਲੇ ਤਾਂ ਤੂੰ।
ਕੋਈ ਨਾ ਭੈਣੇ, ਫੇਰ ਕੀ ਹੋ ਗਿਆ।
ਹੈਂ।
ਹੋਰ ਹੈ ਹੀ ਵੀ ਮੋਟੇ ਪਾਉਣ ਵਾਲੇ। ਹੋਰ ਹਾਂ।
ਚੱਲ ਵਧੀਆ ਭੈਣੇ, ਸੋਹਣੇ ਨਾ। ਹੂੰ। ਮੇਰੇ ਕੋਲ ਤਾਂ ਊਈਂ ਆ ਜਾਂਦੀ, ਮੈਨੂੰ ਤਾਂ ਉਹੀ ਗੱਲ ਕੱਪੜਿਆਂ ਦੀ ਵੀ ਲੋੜ ਨਹੀਂ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਕੋਈ ਨਾ। ਤੂੰ ਆਉਂਦੇ ਤਿਉਹਾਰ ਭੈਣੇ ਕਿਹੜਾ ਰੋਜ਼ ਆਉਂਦੇ ਆ?
ਸਾਲ ਤੋਂ ਤਾਂ ਆਉਂਦਾ ਭੈਣੇ, ਕੋਈ ਨੀ, ਚੱਲ ਉਹੀ ਗੱਲ ਵੀ ਹੈਂ ਚੜ੍ਹਦੇ ਤਾਂ ਹੈਗੇ, ਮਾਂ ਪਿਓ ਤਾਂ ਬਥੇਰੇ ਯਾਦ ਆਉਂਦੇ ਨੇ ਵੀ ਜੇ ਮਾਂ ਹੁੰਦੀ ਉਹੀ ਗੱਲ ਵੀ ਇੰਨਾ ਚਿਰ ਪੈਣ ਦਿੰਦੀ ਸੀਗੀ।
ਹੈਂ, ਮਾਂ ਪਿਓ ਫਿਰ ਦਿਲ ਤੇ ਚੜਦੇ ਨੇ ਆਪਣੇ। ਹਾਂ, ਆਉਂਦੇ ਨੇ। ਹਾਂ, ਚੱਲ ਕੋਈ ਨਾ।
ਹੈਂ ਉਹਦੀ ਆਉਂਦੀ।
ਉਹ ਵੀ ਬਸ ਕੋਈ ਫਸੇ ਹੋਏ ਨੇ, ਕਿਸੇ ਦਾ ਕੁਛ ਖਰਾਬ ਹੋ ਗਿਆ, ਕਾ ਜੀਰੀਆਂ ਨੇ ਤਪਾ ਲਏ, ਜੀਰੀਆਂ ਨੀ ਉਹ ਹੁੰਦੀਆਂ।
ਪੁੱਛਣਾ ਭੈਣੇ, ਜੀਰੀ ਵੱਢੀ ਜਾਂਦੇ ਨੇਗੇ, ਮੰਡੀਆਂ 'ਚ ਸੁੱਟ ਦਿੰਦੇ ਨੇ, ਮੁੜ ਕੇ ਮਹੀਨਾ ਮਹੀਨਾ ਵਿਕਦੀ ਨੀ।
ਉਹ ਮੰਡੀ 'ਚ ਹੀ ਪਈ ਐ, ਤਾਂਹੀਓ ਉਹ ਹੋ ਗਏ।
ਹੈਂ ਫੇਰ
ਇੱਕ ਆ ਜਵਾਕਾਂ ਦੀ ਪੜ੍ਹਾਈ ਪੜੂਈ ਐ, ਤੈਨੂੰ ਪਤਾ ਭੈਣੇ।
ਆਈ ਆ।
ਚੱਲ ਇੰਨੇ ਹੀ ਬੜਾ, ਆਪਾਂ ਨੂੰ ਤਾਂ ਫੋਨ ਕਰ ਲੈਂਦੇ ਨੇ, ਬਹੁਤ ਹੈ।
ਹੋਰ ਕੀ ਹੈ, ਮੇਰੇ ਕੋਲ ਤਾਂ ਫੋਨ ਵੀ ਨੀ ਲਾਇਆ, ਬਾਹਲੇ ਦਿਨ ਹੋ ਗਏ।
ਹਾਂ, ਬਸ ਉਹ ਜੱਕਦਿਆਂ ਨੇ ਨੀ ਲਾਇਆ ਵੀ ਤੂੰ।
ਹੈਂ ਅੱਜ ਤਾਂ ਫਿਰ ਰਹਿ ਪੈਂਗੇ ਭੈਣੇ।
ਨਾ ਭੈਣੇ, ਰਿਹਾ ਨੀ ਜਾਂਦਾ।
ਕਿਉਂ?
ਇੱਕ ਵਜੇ ਤੱਕ, ਦੋ ਕੁ ਵਜੇ ਤੱਕ ਹੈਗੀ ਆ ਮੈਂ ਤੇਰੇ ਕੋਲ। ਇੱਕ ਵੱਜ ਗਿਆ ਹੋਊਗਾ, ਦੋ ਕੁ ਵਜੇ ਤੱਕ ਹੈਗੀ ਆ। ਫਿਰ ਮਗਰ ਭੈਣੇ ਕੋਈ ਨਾ, ਹੁਣ ਤੂੰ ਆ ਜੀ, ਮੈਂ ਬਹੂ ਮੁੰਡੇ ਨੂੰ ਕਹਿ ਕੇ ਜਾਊਂਗੀ।
ਰਹਿ ਪੈਂਦੀ ਰਾਤ ਨੂੰ, ਉਹੀ ਗੱਲ ਦੁੱਖ ਸੁੱਖ ਕਰਦੀਆਂ ਦੋਨੇ ਭੈਣਾਂ। ਅੱਛਾ।
ਮੇਰਾ ਮਾਂਗਰ ਸਰਦਾ ਨੀ ਭੈਣੇ।
ਸਰਦਾ ਤਾਂ ਨਹੀਂ, ਕੁਛ ਨਹੀਂ ਹੁੰਦਾ ਸੀ, ਰਹਿ ਪੈਂਦੀ।
ਹੋਰ ਕੋਈ ਆਵਣਾ ਤਾਂ ਕੰਮ ਤੇ ਗਿਆ ਹੋਊ।
ਹਾਂ ਭੈਣੇ, ਜਵਾਕ ਸਕੂਲ ਗਏ ਨੇਗੇ।
ਤੇ ਫਿਰ ਆਪਣੀ ਸਿਮਰ?
ਸਿਮਰ ਇੱਥੇ ਉਹੀ ਗੱਲ ਉਹ ਕੱਪੜੇ ਸਿੱਖਦੀ ਹੈ ਤੇ ਉੱਥੇ ਗਈ ਹੈਗੀ, ਸੈਂਟਰ 'ਚ ਗਈ ਹੈਗੀ।
ਅੱਛਾ, ਫਿਰ ਉਹਨੂੰ ਮੇਰਾ ਪਤਾ ਨਹੀਂ ਹੋਣਾ।
ਪਤਾ ਨੀ ਉਹਨੂੰ, ਤੂੰ ਫੋਨ ਹੀ ਮਗਰੋਂ ਕਰਿਆ, ਉਹ ਤਾਂ ਵਗ ਗਈ ਸੀਗੀ ਨੌ ਦਸ ਕੁ ਵਜੇ।
ਹਾਂ, ਚੱਲ ਉਹ ਵੀ ਕਰਨਾ ਭੈਣੇ ਕੰਮ ਤਾਂ।
ਹਾਂ।
ਉਹ ਵਧੀਆ ਰਹਿੰਦੀ ਹੈ ਤੇਰੇ ਨਾਲ?
ਹਾਂ ਵਧੀਆ ਰਹਿੰਦੀ ਹੈ ਭੈਣੇ, ਠੀਕ ਰਹਿੰਦੀ ਹੈ, ਮਾਵਾਂ ਧੀਆਂ ਵਾਂਗੂ ਰਹਿੰਦੀਆਂ ਅਸੀਂ ਤਾਂ।
ਚੱਲ ਵਧੀਆ ਭੈਣੇ। ਨਾ ਵਧੀਆ ਭੈਣੇ,
ਹੈਂ ਤਾਂ ਹੀ ਤਾਂ ਕਹਿੰਦੇ ਆ ਚੱਲ ਇਹ ਉਹੀ ਗੱਲ ਵੀ ਪੇਕੇ ਤਾਂ ਨਹੀਂ ਉਹ ਕਰਦੇ, ਚੱਲ ਇੰਨੇ ਜਾਨ ਸੌਖੀ ਹੈ। ਜੇ ਜਵਾਕ ਵਧੀਆ ਨਾ ਤਾਂ ਆਪਦਾ ਵੀ ਉਹੀ ਗੱਲ ਟਾਈਮ ਵਧੀਆ ਪਾਸ ਹੁੰਦਾ ਹੈ।
ਜਾਨ ਸੌਖੀ ਐ। ਹੋਰ ਹਾਂ, ਟਾਈਮ ਵਧੀਆ ਪਾਸ ਹੁੰਦਾ ਭੈਣੇ, ਇਹੀ ਤਾਂ ਗੱਲ ਹੈ।
ਪਹਿਲਾਂ ਰੋਟੀ ਬਣਾਵਾਂ ਭੈਣੇ ਕਿ ਚਾਹ ਬਣਾਵਾਂ?
ਨਾ ਭੈਣੇ, ਮੈਂ ਖਾ ਕੇ ਆਈ ਆ ਰੋਟੀ ਤਾਂ। ਕੋਈ ਨਾ, ਮੈਂ ਚਾਹ ਪੀ ਲੂੰ, ਹਜੇ ਨੀ ਪੀਂਦੀ, ਪਾਣੀ ਪੀਤਾ। ਬਹਿ ਜਾ, ਗੱਲਾਂ ਹੀ ਕਰ ਲੈ ਮੇਰੇ ਨਾਲ।
ਹੋਰ ਕੀ ਹੈ ਨੀ ਭੈਣੇ, ਉਹੀ ਗੱਲ ਵੀ।
ਕੈ ਕੁ ਵਜੇ ਆਜੂ ਸਿਮਰ?
ਆ ਜੂਗੀ ਦੋ ਕੁ ਵਜੇ ਭੈਣੇ।
ਚੱਲ ਫਿਰ ਉਹਦੇ ਆਈ ਤੋਂ ਵਗ ਜੂ।
ਹਾਂ ਦੋ ਕੁ ਵਜੇ ਆ ਜੂਗੀ।
ਹਾਂ, ਉਹਦੇ ਆਈ ਤੋਂ ਵਗ ਜੂ।
ਹੋਰ
ਫਿਰ ਅਗਲੀ ਵੀ ਕਹਿ ਦੂਗੀ ਪਤਾ ਨੀ ਮੰਮੀ ਐਵੇਂ ਕਹਿੰਦੀ।
ਹਾਂ ਹਾਂ ਫਿਰ ਐਂ ਯਕੀਨ ਜਾ ਹੋ ਜਾਂਦਾ ਨਾ ਵੀ ਮਾ- ਉਹ ਆਖਣਗੇ ਖਾਨੀ ਗੱਪ ਮਾਰਦੀ ਆ ਵੀ ਮਾਸੀ ਤਾਂ ਆਈ ਨੀ, ਵੀ ਚੱਲ ਮਾਮੇ ਕਾ ਤਾਂ ਨਹੀਂ ਕੋਈ ਆਇਆ, ਬਈ ਤੇਰੀ ਮਾਸੀ ਆ ਗਈ।
ਹਾਂ ਹਾਂ ਹਾਂ, ਮਾਸੀ ਆ ਗਈ।
ਹੈਂ ਚੱਲ ਉਹੀ ਗੱਲ ਭੈਣੇ, ਵੱਡੀਆਂ ਭੈਣਾਂ ਮਾਵਾਂ ਵਰਗੀਆਂ ਹੁੰਦੀਆਂ ਨਾ।
ਹਾਂ, ਨਾ ਹੋਰ।
ਐਨੇ ਉਹੀ ਗੱਲ ਧੰਨਵਾਦ ਤੇਰਾ ਜਿਹੜੀ ਨੇ ਸੰਭਾਲ ਤਾਂ ਲਿਆ ਵੀ ਮੇਰੀ ਭੈਣ ਹੈਗੀ ਐ।
ਹਾਂ, ਲੈ ਭੈਣੇ, ਹੋਰ ਕੌਣ ਸੰਭਾਲੂਗਾ ਜੇ ਆਪਾਂ ਨਹੀਂ ਸੰਭਾਲਾਂਗੇ?
ਹੈਂ ਤਾਂ ਹੀ ਤਾਂ ਕਹਿੰਦੇ ਆ,
ਆਪੇ ਹੀ ਰਹਿ ਗਈਆਂ। ਕੀ ਕਰੀਏ ਭੈਣੇ, ਹੋਰ
ਮਾੜਾ ਮੋਟਾ ਉਹੀ ਗੱਲ ਮਨ ਹੌਲਾ ਹੋ ਜਾਂਦਾ ਭੈਣੇ ਦੁੱਖ ਸੁੱਖ ਕਰੇ ਤੋਂ। ਹੈਂ
ਆਪਣੀ ਤਾਂ ਮਾਂ ਵੀ ਭੈਣੇ ਗਈ ਵਿਚਾਰੀ, ਸਾਰੀ ਵਗ ਗਈ।
ਪੁੱਛਣਾ ਭੈਣੇ ਉਹੀ ਗੱਲ ਵੀ ਮਾਂ ਪਿਓ ਨਾਲ ਹੀ ਪੇਕੇ ਹੁੰਦੇ ਨੇ, ਕੋਈ ਨੀ ਰਿਹਾ ਹੈਗਾ ਦੁੱਖ ਸੁੱਖ ਆ ਜਾਣੀ ਰਿਹਾ ਹੀ ਨੀ ਕੋਈ।
ਹਾਂ, ਨਾ ਨਾ ਕੋਈ ਨੀ।
ਹੈਂ ਕਿਹਦੇ ਨਾਲ ਕਰੀਏ ਦੁੱਖ ਸੁੱਖ?
ਹਾਂ, ਉਹੀ ਤਾਂ ਗੱਲ ਆ।
ਚੱਲ ਉਹੀ ਗੱਲ ਵੀ ਮਾਂ ਹੁੰਦੀ ਸੀ, ਆਉਂਦੀ ਸੀ ਕਦੇ ਆਪ ਵਗ ਜਾਂਦੇ ਸੀ, ਉਹਦੀ ਫੋਨ ਲਾ ਦਿੰਦੀ ਕਦੋਂ ਆਉਂਗੇ ਤੁਸੀਂ, ਕਦੋਂ ਆਉਂਗੇ।
ਹੂੰ, ਹੋਰ
ਹੁਣ ਤੈਨੂੰ ਪਤਾ ਹੀ ਹੈ ਭੈਣੇ ਆਪਦੇ ਹੋ ਰਹੀਆਂ ਨੇ ਗਾਹਾਂ, ਕੌਣ ਸੰਭਾਲਦਾ।
ਲਾਉਂਦੀ ਤੀ ਭੈਣੇ। ਹੋਰ ਆਪ ਮੁਹਾਰੇ ਹੋ ਰਹੇ ਨੇ।
ਹਾਂ
ਹਜੇ ਆਪਾਂ ਚੰਗੇ ਆ, ਆਪਣੇ ਜਵਾਕ ਠੀਕ ਨੇ।
ਚੰਗੇ ਆ ਹੋਰ ਹੁਣ ਭੈਣੇ ਚੱਲ ਉਹੀ ਗੱਲ ਟਾਈਮ ਪਾਸ ਹੋਈ ਜਾਂਦਾ ਵਧੀਆ।
ਹਾਂ, ਹੋ ਹੀ ਜਾਂਦਾ ਭਾਈ।
ਜੇ ਭਾਈ ਉਹੀ ਗੱਲ ਨਾ ਸਿਆਣਨ ਤਾਂ ਫਿਰ ਕੀ ਕਰੀਏ।
ਹਾਂ।
ਹਮ।
ਟਾਈਮ ਤਾਂ ਕੱਢ- ਕੱਢਣਾ, ਫੇਰ ਵੀ ਕੱਢਣਾ ਹੈ। ਔਖਾ ਵੀ ਕੱਢਣਾ, ਸੌਖਾ ਵੀ ਭੈਣੇ, ਜਾ ਸਕਦੀਆਂ ਨੀ ਕਿਤੇ।
ਜਾਣਾ ਹੁਣ ਕਿੱਥੇ ਭੈਣੇ, ਸਾਰੀ ਉਮਰ ਦਾ ਬੰਨਿਆ ਹੈਗਾ, ਕਿੱਥੇ ਜਾਈਏ ਹੁਣ?
ਹਾਂ ਹਾਂ, ਜਾ ਵੀ ਨਹੀਂ ਸਕਦੇ।
ਹੈਂ, ਤਾਂ ਹੀ ਤਾਂ ਕਹਿੰਦੇ ਕਿੱਥੇ ਜਾਈਏ।
ਹਾਂ, ਮਾਂ ਪਿਓ ਦੀ ਰੋਲਦੀ ਆਪਣੇ ਦੀ।
ਹਾਂ। ਹੋਰ ਨਾ ਨਾ ਭੈਣੇ, ਕਿੱਥੋਂ, ਜੇ ਉਹੀ ਗੱਲ ਰੱਖਣੀਆਂ ਹੋਣ ਤਾਂ ਫਿਰ ਵਿਆਹੁਣੀ ਨਾ।
ਪੇਕੇ ਵੀ ਕਿੰਨਾ ਕੁ ਚਿਰ ਰੱਖ ਲੈਣਗੇ? ਹਾਂ, ਤੁਰਦੀ ਪ੍ਰਾਨੀ ਦਾ ਉੱਥੇ ਕਿਹੜਾ ਆਪਾਂ ਨੂੰ ਐਵੇਂ ਉਹ ਕਰਨਗੇ, ਭਾਂਡੇ ਮਾਂਜਣੇ ਪੈਣਗੇ ਉਹਨਾਂ ਦੇ।
ਹੈਂ। ਹਾਂ, ਕੰਮ ਭਾਲਦਾ ਭੈਣੇ, ਆਪਾਂ ਜਵਾਕ ਤੋਂ ਵੀ ਕੰਮ ਭਾਲਦੇ ਆ ਵੀ ਜਿੰਨੇ ਜੋਗਰਾ ਤੂੰ ਕਰ ਕਰੀਏ।
ਫਿਰ ਉਹੀ ਫਿਰ ਆਪਾਂ ਆਪਦੇ ਆਪਦੇ ਘਰ ਹੀ ਕਰੀਏ, ਸੌਖੀਆਂ ਰਹੀਏ ਆਪਾਂ ਆਪਦੇ ਘਰੇ, ਨਾਲੇ ਆਪਣੀ ਇੱਜ਼ਤ ਬਣੀ ਰਹੇ ਭੈਣੇ।
ਤਾਂ ਹੀ ਤਾਂ ਕਹਿੰਦੇ ਆ, ਆਪਦੇ ਘਰੇ ਭਾਵੇਂ ਅੱਧੀ ਖਾ ਕੇ ਪੈ ਜਾ ਭੈਣੇ, ਕਿਹੜਾ ਕਿਸੇ ਨੇ ਢਿੱਡ ਫਰੋਲਿਆ ਹੈ?
ਪੈ ਜਾ। ਨਾ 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 ਨਾ, ਕੋਈ ਕਿਸੇ ਨੇ
ਘਰ ਬਗਾਨਾ ਘਰ ਆ ਕੇ ਥੁੱਕਦਾ ਵੀ ਡਰ ਆ।
ਡਰ ਨਾ ਨਾ, ਕਿਸੇ ਦੇ ਜਾਣ ਦਾ ਟਾਈਮ ਹੀ ਨਹੀਂ।
ਫੇਰ ਚੱਲ ਤੇ ਤੇਰੇ ਜਵਾਕ ਠੀਕ ਰਹਿੰਦੇ?
ਵਧੀਆ ਆਪਾਂ ਤਾਂ ਕਹਿੰਦੇ ਆ। ਹਾਂ, ਵਧੀਆ ਨੇ ਭੈਣੇ, ਬਹੁਤ ਵਧੀਆ ਨੇ।
ਚੱਲ ਚੰਗੀ ਗੱਲ ਆ।
ਹੂੰ।
ਪੜ੍ਹੀ ਜਾਂਦੇ ਹੋਣਗੇ ਪੋਤੇ ਹੈਂ?
ਪੋਤੇ ਤਾਂ ਪੜ੍ਹੀ ਜਾਂਦੇ ਨੇ, ਸੁੱਖ ਨਾਲ ਗੱਭਰੂ ਹੋ ਗਏ ਭੈਣੇ।
ਛੋਟੇ ਨੂੰ ਤਾਂ ਨਾਲ ਲੈ ਆਉਂਦੀ ਭੈਣੇ।
ਉਹ ਵੀ ਭੈਣੇ ਹੁਣ ਸੁੱਖ ਨਾਲ ਗਿਆਰਵੀਂ ਚ ਹੈ, ਵੱਡੀਆਂ ਕਲਾਸਾਂ ਹੋ ਰਹੀਆਂ ਨੇ।
ਤੇ ਮੈਂ ਕਿਹਾ ਚੱਲ ਮਿਲ ਜਾਂਦਾ, ਕਿੰਨਾ ਚਿਰ ਹੋ ਗਿਆ।
ਕਾਲਜ ਜਾਂਦੇ ਨੇ, ਫਿਰ ਟਿਊਸ਼ਨ ਲਾਉਂਦੇ ਨੇ ਆ ਕੇ।
ਹੋਰ ਕੀ ਹੈ, ਪੜ੍ਹਾਈ ਨਾਲ ਹੀ ਹੈ ਭੈਣੇ, ਆਪਾਂ ਤਾਂ ਅਨਪੜ੍ਹ ਰਹਿ ਗਏ, ਉਹੀ ਗੱਲ, ਚੱਲ ਜਵਾਕ ਪੜ੍ਹ ਲੈਣ।
ਹਾਂ, ਔਰ ਐਂ ਕਹਿੰਦੇ ਆ ਵੀ ਜੇ ਪੜ੍ਹ ਲੈਣ ਚੱਲ ਆਪਾਂ ਨੂੰ ਸੌਖੀ ਹੋ ਜੇ ਜਾਨ ਭੈਣੇ।
ਹੋਰ ਕੀ ਹੈ, ਚੱਲ ਪੜ੍ਹੀ ਜਾਂਦੇ ਨੇ,
ਹੋਰ ਜਿਵੇਂ ਕਰਮਾਂ ਚ ਉਵੇਂ ਬਣੂਗਾ, ਆਪਾਂ ਤਾਂ ਬਹੁਤ ਕੁਝ ਸੋਚਦੇ ਹਾਂ।
ਮੇਰੇ ਪੋਤੇ ਪੜ੍ਹੀ ਜਾਂਦੇ ਨੇ।
ਚੱਲ ਵਧੀਆ ਭੈਣੇ, ਵਧੀਆ
ਹੈਂ, ਕਹਿੰਦੇ ਤਾਂ ਆਈ ਆ ਵੀ ਚੱਲ ਪੜ੍ਹ ਲਿਖ ਕੇ ਕੋਈ ਬਣ ਜਾਣ ਮਾੜਾ ਮੋਟਾ ਕੁਛ, ਇਹਨਾਂ ਦੀ ਕੋਈ ਜ਼ਿੰਦਗੀ ਬਣ ਜੇ।
ਬਣ ਜਾਣਾ। ਹੋਰ
ਗਾਂਹ ਦੇਖੋ ਭੈਣੇ, ਕਰਮਾਂ ਦੇ ਸਾਰੇ ਆ।
ਕਰਮਾਂ ਦੀ ਹੈ।
ਹੈਂ, ਲੈ ਚਾਹ ਦੇ ਦਿਆਂ ਭੈਣ ਨੂੰ, ਆਖੂਗੀ ਚਾਹ ਦਾ ਵੀ ਨੀ ਨਾਂ ਲਿਆ। ਲੈ ਭੈਣੇ ਚਾਹ ਪੀ ਲੈ ਫਿਰ, ਇੰਨੇ ਸਿਮਰ ਆਉਣ ਵਾਲੀ ਆ।
ਲੈ ਭੈਣੇ, ਦੋ ਵੀ ਵੱਜਣ ਵਾਲੇ ਨੇ। ਹੋਰ ਇਤਨੇ ਸਿਮਰ ਜੇ ਆ ਗਈ ਠੀਕ।
ਹਾਂ, ਆਉਣ ਵਾਲੀ ਆ, ਬਸ ਆ ਜੂਗੀ। ਰੋਟੀ ਤਾਂ ਬਣਾ ਲੈਂਦੇ, ਰੋਟੀ ਖਾ ਲੈਂਦੇ।
ਨਾ ਭੈਣੇ, ਦਿਨ ਛੋਟੇ ਨੇ, ਮੈਂ ਰੋਟੀ ਕ ਆਉਂਦੀ ਖਾ ਕੇ ਆਈ ਹਾਂ ਕਵੇਲੇ।
ਕਿਉਂ, ਫੇਰ ਕੀ ਹੁੰਦਾ ਥੋੜੀ ਜਿਹੀ।
ਕਵੇਲੇ ਹੀ ਖਾਂਦੇ ਆ ਰੋਟੀ।
ਅੱਛਾ, ਇੱਕ ਅੱਧੀ ਖਾ ਲੈਂਦੀ ਮੈਂ ਕਿਹਾ।
ਆ ਗਈ ਅਮਨ ਹੈ।
ਹਾਂ ਆ ਗਈ, ਤੈਨੂੰ ਆਖਿਆ ਸੀ ਨਾ, ਫਿਰ ਆ ਜਾਂਦੀ ਹੈ ਇੱਕ ਇੱਕ ਡੇਢ ਵਜੇ।
ਮਾਸੀ ਆ ਗਈ ਅੱਜ?
ਹੋਰ ਪੁੱਤ ਮੈਂ ਆ ਗਈ।
ਹੋਰ ਮਾਸੀ ਅਰੇ ਮਾਸੀ ਤਾਂ ਕਦੋਂ ਦੀ
ਸਤਿ ਸ੍ਰੀ ਅਕਾਲ। ਹੋਰ ਠੀਕ ਆ ਅਮਨ?
ਹਾਂ, ਠੀਕ ਆ, ਬਸ ਵਧੀਆ। ਤੇ ਤੁਸੀਂ ਕਦੋਂ ਆਏ ਸੀ?
ਹੋਰ ਮੈਨੂੰ ਹੋ ਗਿਆ ਦੋ ਕੁ ਘੰਟੇ ਪੁੱਤ ਆਈ ਨੂੰ।
ਬਹਿ ਜਾ,
ਤੂੰ ਬਾਗੀ ਬਸ ਮੈਂ ਆ ਗਈ।
ਡੀਕੀ ਜਾਂਦੀ ਹੈ ਤੇਰੀ ਮਾਸੀ ਤਾਂ, ਕਹਿੰਦੀ ਮੈਂ ਜਾਣਾ ਸੀਗਾ।
ਹੋਰ ਮੈਂ ਕਿਹਾ ਮੈਂ ਜਾਣਾ ਹੈ।
ਕਿਉਂ ਰਹਿੰਦੀ ਨੀ ਮਾਸੀ ਅੱਜ?
ਫਿਰ ਮਗਰ ਸਰਦਾ ਨੀ ਪੁੱਤ, ਹੈ ਨਹੀਂ ਤੇਰਾ ਵੀਰਾ ਉਰੇ।
ਅੱਛਾ, ਹੋਰ ਜਵਾਕ ਠੀਕ ਸੀ ਮਾਸੀ?
ਹਾਂ, ਵਧੀਆ ਨੇ ਸਾਰੇ। ਤੂੰ ਸੁਣਾ, ਵਧੀਆ ਚੱਲਦਾ ਕੰਮ?
ਠੀਕ ਆ। ਹਾਂ ਹਾਂ, ਵਧੀਆ ਚੱਲੀ ਜਾਂਦਾ।
ਮੈਂ ਤਾਂ ਆਖਿਆ ਸੀ, ਮੈਂ ਕਿਹਾ ਰਹਿ ਪੈ,
ਚੱਲ ਵਧੀਆ।
ਹੋਰ
ਹੋਰ ਫੇਰ ਆਉਂਗੀ, ਹੁਣ ਤੇਰੀ ਮੰਮੀ ਨੂੰ ਭੇਜ ਦਿਓ।
ਮਸਾਂ ਤਾਂ ਆਈ ਐ। ਕਹਿੰਦੀ ਕਿ ਨਹੀਂ।
ਮੰਮੀ ਨੂੰ ਤਾਂ ਭੇਜ ਦਾਂਗੇ, ਤੂੰ ਰਹਿ ਪਾ ਨਾ ਮਾਸੀ ਦੋ ਦਿਨ।
ਹਾਂ, ਮੈਂ ਇੱਥੋਂ ਰਿਹਾ ਨੀ ਜਾਂਦਾ, ਉਹ ਹੈ ਹੀ ਨਹੀਂ ਆਪਣਾ ਤੇਰਾ ਵੀਰਾ ਉਰੇ, ਬਾਹਰ ਗਿਆ ਬਾਬਿਆਂ ਨਾਲ।
ਅੱਛਾ, ਤੇ ਫਿਰ ਕਿਵੇਂ ਜਵਾਕ ਹੈਗੇ ਘਰੇ।
ਨਾ ਫਿਰ ਜਵਾਕ ਤਾਂ ਹੈਗੇ ਪਰ ਫਿਰ ਸਰਦਾ ਨੀ ਮੰਗ ਢਿੱਲ।
ਚਾਹ ਪਾਣੀ ਪਿਆ ਤਾ ਮਾਸੀ ਨੂੰ?
ਹਾਂ, ਪੀ ਲਿਆ।
ਚਾਹ ਪਾਣੀ ਤਾਂ ਪੀ ਲਿਆ, ਰੋਟੀ ਆਖਿਆ ਸੀ ਮੈਂ ਰੋਟੀ ਬਣਾ
ਨਾ ਨਾ, ਰੋਟੀ ਤਾਂ
ਬਣਾ
ਦਿੰਦੀ ਹਾਂ, ਰੋਟੀ ਨਾ ਖਾਓ।
ਮੈਂ ਨਾ ਨਾ ਖਾ ਕੇ ਆਈ ਆ ਰੋਟੀ, ਕਵੇਲੀ ਖਾਂਦੇ ਆ ਫਿਰ।
ਲੈਂਦੇ ਮਾਸੀ।
ਹੋਰ
ਅੱਜ ਦੋ ਦਿਨ ਰਹਿ ਪੈਂਦੀ ਬਸ।
ਫਿਰ ਐਂ ਪੁੱਤ ਨਹੀਂ ਰਿਹਾ ਜਾਂਦਾ। ਆਏ ਹਾਏ।
ਮੈਂ ਤਾਂ ਆਖਿਆ ਸੀ ਰਹਿ ਪੈ, ਕਹਿੰਦੀ ਨਹੀਂ।
ਹੋਰ ਮੈਂ ਕਿਹਾ ਚੱਲ।
ਤੇ ਮੈਨੂੰ ਨੀ ਡਿੱਕੀ ਜਾਂਦੀ ਸੀ ਮਾਸੀ।
ਹੋਰ ਤੈਨੂੰ ਉਡੀਕਦੀ ਤੀ ਮੈਂ ਤਾਂ।
ਮੈਂ ਦੱਸ ਮੇਰੇ ਆਏ ਤਾਂ ਚੱਲ ਪਈ ਮਾਸੀ।
ਮੈਂ ਫਿਰ ਆਮਨ ਕਹੂਗੀ ਪਤਾ ਨੀ ਮੈਂ ਝੂਠ ਹੀ ਮਾਰਦੀ ਐ, ਮੰਮੀ ਆਈ ਨੀ ਮਾਸੀ ਤਾਂ।
ਨਾ ਨਾ, ਝੂਠ ਤਾਂ ਕਾਹਦਾ ਹੁਣ।
ਹਾਂ।
ਮੈਂ ਕਿਹਾ ਤੇਰੇ ਮਾਮੇ ਹੋਰ ਤਾਂ ਨਹੀਂ ਆਏ, ਚੱਲ ਤੇਰੀ ਮਾਸੀ ਵਧੀਆ ਰਹਿ ਗਈ ਜਿਹੜੀ ਆ ਤਾਂ ਗਈ।
ਹੋਰ
ਹੋਰ ਹੁਣ।
ਹੈਂ
ਫੇਰ ਆਉਣੀ ਤੀ ਭੈਣੇ ਹੁਣ ਮੈਂ ਤਾਂ ਲੈ।
ਮਾਮੇ ਹੋਰਾਂ ਨੂੰ ਤਾਂ ਹੁਣ ਫੋਨ ਫਾਨ ਵੀ ਨੀ ਆਇਆ।
ਹੋਰ ਕੀ ਹੈ।
ਹੋਰ ਮੈਂ ਤਾਂ ਕਿੱਟ ਜੀ ਖਾਣੀ ਕਿੱਥੇ ਤੱਕ ਆ ਪਾ ਲੈ ਭੈਣੇ, ਆਪਦਾ ਸਾਂਭ ਲਈ ਝੋਲਾ ਹੈ।
ਕੀ ਗੱਲ।
ਕੋਈ ਨੀ ਕੋਈ ਨੀ ਭੈਣੇ।
ਹੋਰ ਕੱਪੜੇ ਲਈਆਂ।
ਚੱਲ ਮਾਸੀ ਤਾਂ ਜਾਂਦੀ ਵੀ ਹੈ।
ਹੋਰ।
ਹੋਰ ਮਾਸੀ ਦਾ ਫਿਰ ਮੈਂ ਤਾਂ ਆਖਿਆ ਸੀ ਰਹਿ
ਆਥਣੇ ਵਗ ਗਈ ਨਾ ਮਾਸੀ।
ਨਹੀਂ ਪੁੱਤ,
ਪੈ, ਮੈਂ ਕਿਹਾ।
ਹੁਣ ਕਿਹੜੀ ਹੁਣ ਕਿਹੜੀ ਬੱਸ ਜਾਊਗੀ?
ਫੇਰ ਆਉਂਗੀ। ਹੁਣ ਤੇਰੀ ਮੰਮੀ ਨੂੰ ਭੇਜ ਦਿਓ।
ਨਾ ਨਾ, ਕੋਈ ਨਾ ਮਾਸੀ, ਭੇਜ ਦੇ।
ਹਾਂ ਹੋਰ ਫਿਰ ਆਮਨਾ ਤਾਂ ਹੈ ਹੀ ਨਹੀਂ, ਹੌਲੀ ਹੌਲੀ ਤਾਂ ਅੱਡੇ ਤੇ ਜਾਊਂਗੀ।
ਉਹ ਤਾਂ ਸ਼ਾਮ ਨੂੰ ਆਊਗਾ ਭੈਣੇ ਹੋਰ ਜੇ ਕੋਈ ਹੁੰਦਾ ਤਾਂ ਚੜਾਈ ਆਉਂਦਾ ਤੈਨੂੰ।
ਹਾਂ। ਚੱਲ ਕੋਈ ਨਾ, ਹੌਲੀ ਹੌਲੀ ਵਗ ਜਾਊਂਗੀ।
ਹੈਂ
ਪਹਿਲਾਂ ਹੀ ਮੈਂ ਆਮਨੇ ਨੂੰ ਲਾਇਆ ਤੀ ਫੋਨ। ਚੰਗਾ ਭੈਣੇ ਹੈਂ।
ਚੰਗਾ ਭੈਣੇ।
ਹੋਰ ਚੰਗਾ ਪੁੱਤ।
ਚੰਗਾ ਮਾਸੀ।
ਠੀਕ ਹੈ, ਜਾਵਾਂ ਹੁਣ ਫਿਰ।
ਹਾਂ।
ਠੀਕ ਹੈ।
ਕੀ ਆਈ ਕੀ ਗਈ ਮਾਸੀ।
ਹੋਰ ਇੰਨਾ ਬਹੁਤ ਹੈ।
ਹੋਰ ਆਖਿਆ ਸੀ ਮੈਂ ਕਿਹਾ ਰਹਿ ਪੈ ਤੇ
ਉਹ ਤੇਰੇ ਮ- ਆਇਆ ਨੀ ਗਿਆ ਤੇਰੇ ਮਾਮਿਆਂ ਤੋਂ, ਫਿਰ ਮੈਂ ਕਿਹਾ ਚੱਲ ਮੈਂ ਜਾ ਕੇ ਆਉਂਦੀ।
ਚੱਲ ਚੰਗੀ ਗੱਲ ਹੋ ਗਈ ਆ।
ਤਾਂ ਹੋ ਗਿਆ ਹੋਰ।
ਚੱਲ ਜਾ ਕੇ ਫੋਨ ਕਰਦੀ ਭੈਣੇ।
ਹਾਂ ਹਾਂ ਕਰੂੰਗੀ।
ਚੰਗਾ।